Kargil ਸ਼ਹੀਦ ਦਿਵਸ ਦੇ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕੈਬਨਿਟ ਮੰਤਰੀ ਮਹਿੰਦਰ ਭਗਤ ਵੱਲੋਂ ਕਾਰਗਿਲ ਦੇ ਸ਼ਹੀਦਾਂ ਨੂੰ ਅੱਜ ਸ਼ਰਧਾਂਜਲੀ ਦਿੱਤੀ ਗਈ ਹੈ। ਵਾਰ ਮੈਮੋਰੀਅਲ ਸੈਕਟਰ 3 ਚੰਡੀਗੜ੍ਹ ਪਹੁੰਚੇ ਤੇ ਪੂਰਾ ਆਪਾਂ ਕਹੀਏ ਸ਼ਾਨੋ ਸ਼ੌਕਤ ਨਾਲ ਉਹਨਾਂ ਨੂੰ ਸ਼ਰਧਾਂਜਲੀ ਲੱਗੀ ਕਿ ਸਾਡੇ ਦੇਸ਼ ਦੇ ਵੀਰ ਨੇ, ਸਾਡੇ ਜਵਾਨ ਨੇ, ਜਿਨ੍ਹਾਂ ਨੇ ਸਾਡੀਆਂ ਸਰਹੱਦਾਂ ਦੀ ਰਾਖੀ ਕਰਕੇ ਸਾਨੂੰ ਜਿਹੜੀ ਹੈਗੀ ਹੈ ਚੈਨ ਦੀ ਨੀਂਦ ਸੌਣ ਵਾਸਤੇ ਜਿਹੜਾ ਹੈਗਾ ਮਾਹੌਲ ਦਿੱਤਾ ਗਿਆ। ਸਾਡੇ ਨਾਲ ਕਾਰਗਿਲ ਦੇ ਸ਼ਹੀਦ ਤਾਂ ਜਿਹੜੇ ਲੋਕ ਨੇ, ਪਰਿਵਾਰ ਬਹੁਤ ਸਾਰੇ ਬਹੁਤ ਹੋਏ ਸੀਗੇ, ਪਰ ਇੱਕ ਸਾਡੇ ਨਾਲ ਜਵਾਨ ਨੇ ਜਿਨ੍ਹਾਂ ਨੇ ਕਿ ਉਸ ਕਾਰਗਿਲ ਦੇ ਵਿੱਚ ਕਾਫੀ ਨੁਕਸਾਨ ਹੋਇਆ ਤੇ ਜਿਹੜੀ ਮਾਈਨ ਬਲਾਸਟ ਹੋਈ ਸੀਗੀ। ਤੇ ਕੀ ਨਾਂ ਭਾਜੀ ਤੁਹਾਡਾ?
Ex ਸਿਪਾਹੀ Jagdeep Singh, 8 Sikh regiment, disable soldier. ਮੇਰਾ ਆਰਮੀ ਦੇ ਵਿੱਚ ਮਾਈਨ ਬਲਾਸਟ ਹੋ ਗਿਆ ਸੀ, ਰਾਈਟ ਲੈਗ ਆਰਟੀਫਿਸ਼ਲ ਲੱਗੀ ਹੋਈ ਹੈ ਜੀ, ਤੇ ਉਸ ਸਮੇਂ ਦੌਰਾਨ ਇਹ ਸੱਟ ਲੱਗ ਗਈ ਸੀਗੀ ਕਾਰਗਿਲ।
ਕਿਹੜਾ ਪਿੰਡ ਆ ਆਪਣਾ?
ਮੇਰਾ ਕੁੰਬੜਾ ਪਿੰਡ ਹੈ ਜੀ, ਮੋਹਾਲੀ ਦੇ ਕੋਲ।
ਕੁੰਬੜਾ ਪਿੰਡ ਹੈ।
ਹਾਂਜੀ।
ਤੇ ਕੀ ਕਿੱਥੇ ਪੋਸਟਿੰਗ ਸੀ, ਕੀ ਕਹਾਣੀ ਦੱਸੋ, ਕਿੱਦਾਂ ਦੀ ਗੱਲ ਸੀ ਕਿ ਲੋਕਾਂ ਨੂੰ ਪਤਾ ਲੱਗੇ ਵੀ ਘਰ ਤੁਸੀਂ ਸੌਂ ਰਹੇ ਹੋ, ਪਰ ਸਾਡੇ ਜਵਾਨ ਜਿਹੜੇ ਨੇ ਹਰ ਟਾਈਮ ਮੀਂਹ ਚਾਹੇ ਧੁੱਪ ਚਾਹੇ ਛਾਂ ਚਾਹੇ ਸਰਦੀ ਚਾਹੇ ਉਹ ਬੰਬ ਬਲਾਸਟ ਹੋ ਜਾਵੇ, ਫਿਰ ਵੀ ਉਹ ਰੱਖਿਆ ਕਰਦੇ ਨੇ।
ਇਹ ਕਾਰਗਿਲ ਦੇ ਵਿੱਚ ਸੀ, ਬਟਾਲਿਕ ਦਰਾਸ ਸੈਕਟਰ ਸੀਗਾ ਜੀ। ਉੱਥੇ ਤਕਰੀਬਨ 17-18 ਹਜ਼ਾਰ ਫੀਟ ਦੀ ਉਚਾਈ ਸੀਗੀ ਤੇ ਬਰਫ਼ ਬਹੁਤ ਜ਼ਿਆਦਾ ਸੀਗੀ, ਤੇ ਕਲਾਈਮੇਟ ਦੇ ਮੁਤਾਬਕ ਸਾਨੂੰ ਪੂਰਾ ਜੋ ਉੱਥੇ ਕੱਪੜੇ ਜਾਂ ਜੋ ਵੀ ਉੱਥੋਂ ਦਾ ਰਹਿਣ ਸਹਿਣ ਦਾ ਸੀਗਾ ਉਹ ਪ੍ਰੋਪਰ ਨਹੀਂ ਸੀਗਾ। ਫਿਰ ਵੀ ਉਸ ਇੰਨੀ ਠੰਡ ਹੋਣ ਤੋਂ ਬਾਅਦ ਵੀ ਮਤਲਬ ਕਿ ਬਹੁਤ ਮਹਾਰਾਜ ਦੀ ਕਿਰਪਾ ਨਾਲ ਦਲੇਰੀ ਨਾਲ ਉੱਥੇ ਲੜਾਈ ਲੜੀ ਹੈਗੀ ਹੈ ਤੇ ਟਾਈਗਰ ਹਿੱਲ ਦਾ ਪੋਜੀਸ਼ਨ ਲਿਆ। ਦਿੱਕਤ ਇਹ ਆਉਂਦੀ ਸੀਗੀ ਵੀ ਉੱਥੇ ਉਹ ਹਾਈਟ 'ਤੇ ਬੈਠੇ ਸੀਗੇ, ਹਾਈਟ 'ਤੇ ਹੋਣ ਕਰਕੇ ਦਿੱਕਤਾਂ ਬਹੁਤ ਆਉਂਦੀਆਂ ਸੀਗੀਆਂ, ਪਰ ਉਹ ਅਕਾਲ ਪੁਰਖ ਦੀ ਕਿਰਪਾ ਨਾਲ ਹੀ ਇਹ ਜਿਹੜੀ ਇਹ ਜੰਗ ਜਿੱਤੀ ਹੈਗੀ ਹੈ। ਸਾਡੇ ਜੀ ਤਕਰੀਬਨ 35 ਦੇ ਕਰੀਬ ਸ਼ਹੀਦ ਹੋਏ ਨੇ। ਇੱਕ ਆਫੀਸਰ ਸੀਗੇ, ਦੋ ਸੂਬੇਦਾਰ, ਦੋ ਨਾਇਬ ਸੂਬੇਦਾਰ, 20 ਸਿਪਾਹੀ ਸੀਗੇ ਜੀ, ਤੇ 7-6 ਦੇ ਕਰੀਬ NCO ਸੀਗੇ ਸਾਡੇ, ਤੇ 35 ਬੰਦੇ ਸ਼ਹੀਦ ਹੋਏ ਨੇ ਸਾਡੀ 8 ਸਿੱਖ ਰੈਜੀਮੈਂਟ ਦੇ ਜੀ।
ਤੇ ਅੱਜ ਕੀ ਕਰਦੇ ਹੋ ਤੁਸੀਂ ਹੁਣ?
ਮੈਂ ਜੌਬ ਕਰਦਾ ਜੀ ਹੁਣ।
ਜੌਬ ਕਰਦੇ, ਗਵਰਨਮੈਂਟ ਜੌਬ?
ਹਾਂਜੀ, ਗਵਰਨਮੈਂਟ ਜੌਬ।
ਤੇ ਗਵਰਨਮੈਂਟ ਉਹਨਾਂ ਦੇ ਪਤਨੀ ਵੀ ਸਾਡੇ ਨਾਲ ਨੇ। ਤੇ ਜਿੱਦਣ ਇਹ ਤੁਹਾਨੂੰ ਘਟਨਾ ਪਤਾ ਲੱਗੀ ਤੇ ਕੀ ਲੱਗਿਆ ਮਨ ਦੇ ਵਿੱਚ, ਕੀ ਆਇਆ ਵੀ?
ਉਦੋਂ ਹੀ ਮੇਰੀ ਮੈਰਿਜ ਨਹੀਂ ਸੀ ਹੋਈ, ਅੰਗੇਜਮੈਂਟ ਹੋਈ ਵੀ ਸੀਗੀ। ਹਾਂਜੀ, ਜਦੋਂ ਸਾਨੂੰ ਬਾਅਦ ਵਿੱਚ ਪਤਾ ਲੱਗਿਆ ਸੀਗਾ ਵੀ ਇੱਦਾਂ ਇਹਨਾਂ ਨਾਲ ਹੋ ਗਿਆ, ਪਰ ਕੋਈ ਨਾ ਜੀ, ਜੇ ਹੋ ਵੀ ਗਿਆ ਸੀ, ਪਰ ਨਹੀਂ, ਕਾਫੀ ਕਹਿੰਦੇ ਸੀਗੇ ਵੀ ਚਲੋ ਇੱਦਾਂ ਕਰਕੇ ਹੋ ਗਿਆ, ਵੀ ਨਹੀਂ, ਮੈਂ ਕਿਹਾ ਨਹੀਂ, ਜਦੋਂ ਮੈਂ ਮੈਰਿਜ ਹੋ ਜਾਂਦੀ ਵੀ ਤੇ ਬਾਅਦ ਵਿੱਚ ਹੋ ਜਾਂਦਾ ਵੀ ਤਾਂ ਵੀ ਕੁਛ ਨਹੀਂ ਸੀ ਹੈਗਾ, ਵੀ ਜੋ ਮੇਰੇ ਕਰਮਾਂ 'ਚ ਸੀਗਾ ਠੀਕ ਆ, ਵਧੀਆ, ਇਹਨਾਂ ਨੇ ਦੇਸ਼ ਲਈ ਇੰਨਾ ਉਹ ਕੀਤਾ ਮੇਰੇ ਲਈ।
ਵੀ ਤੁਸੀਂ ਵੀ ਮੋਰਚਾ ਪੂਰਾ ਸਾਂਭ ਲਿਆ ਮੇਰਾ ਤਾਂ ਜੀ ਜਿਹੜਾ ਆਪਾਂ ਕਹੀਏ ਜੀਵਨ ਸਾਥੀ ਇਹੀ ਹੋਣਗੇ, ਚਾਹੇ ਜਿੱਦਾਂ ਮਰਜ਼ੀ ਹੈ।
ਹਾਂਜੀ, ਮੇਰੇ ਲਈ। ਹਾਂਜੀ, ਜਿੱਦਾਂ ਮਰਜ਼ੀ ਹੋਣਗੇ, ਵੀ ਮੈਂ ਉਹ ਨਹੀਂ ਕਰ ਸਕਦੀ, ਇਹਨਾਂ ਨੂੰ ਜਵਾਬ ਨਹੀਂ ਦੇ ਸਕਦੀ ਵੀ ਇਹਨਾਂ ਨੇ ਇੰਨੀ ਦੇਸ਼ ਲਈ ਉਹ ਕੀਤੀ ਆ, ਸਾਰਿਆਂ ਵਿੱਚ ਹੀ ਆ ਜਾਂਦਾ। ਹਾਂਜੀ, ਮੇਰੇ ਲਈ ਬਹੁਤ ਮਾਣ ਦੀ ਗੱਲ ਆ ਜੀ ਇਹ। ਹਾਂਜੀ।
ਤੇ ਮੁੱਖ ਮੰਤਰੀ ਸਾਹਿਬ ਨੇ ਸਨਮਾਨਿਤ ਕੀਤਾ, ਤੁਹਾਨੂੰ ਕੀ ਦਿੱਤਾ?
ਮੈਨੂੰ ਮੈਡਲ ਦਿੱਤਾ ਜੀ, ਨਾਲ ਇਹ ਸਨਮਾਨ ਚਿੰਨ੍ਹ ਹੈਗਾ ਜੀ ਉਹਨਾਂ ਵੱਲੋਂ, ਤੇ ਧੰਨਵਾਦ ਕਰਦੇ ਹਾਂ ਸੈਨਿਕ ਵੈਲਫੇਅਰ ਡਿਪਾਰਟਮੈਂਟ ਸੈਕਟਰ 21 ਤੋਂ ਤੇ ਮੁੱਖ ਮੰਤਰੀ ਸਾਹਿਬ ਦਾ ਵੀ ਤੇ ਸਮੂਹ ਮੀਡੀਆ ਸਟਾਫ ਦਾ ਵੀ, ਹੈ ਨਾ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਜੀ। ਹਾਂਜੀ।
ਤੇ ਬਿਲਕੁਲ ਤੁਸੀਂ ਦੇਖਿਆ ਕਿ ਇਹ ਪਤੀ ਪਤਨੀ ਨੇ ਪੈਰ ਦੀ ਅੰਗੇਜਮੈਂਟ ਹੋਈ ਸੀ ਕਹਿੰਦੇ, ਤਾਂ ਫਿਰ ਵੀ ਮੈਂ ਕਿਹਾ ਵੀ ਨਹੀਂ, ਸ਼ਾਦੀ ਤਾਂ ਉੱਥੇ ਹੀ ਕਰਾਣੀ ਹੈਗੀ ਹੈ ਜੋ ਤੁਸੀਂ ਕਹਿੰਦੇ ਹੋਗੇ ਹੋ। ਪਰ ਸ਼ਹੀਦ ਜਿਹੜੇ ਨੇ, ਆਪਾਂ ਕਹੀਏ ਜਵਾਨ ਸਾਡੇ ਨੇ, ਸਾਡੇ ਸਰਮਾਇਆ ਨੇ, ਤੇ ਉਹ ਸਰਮਾਇਆ ਜਿਹੜਾ ਹੈਗਾ ਅੱਜ ਤੁਹਾਨੂੰ ਦੇਖਿਆ ਸਨਮਾਨਿਤ ਕੀਤਾ ਗਿਆ, ਤਾਂ ਇਹਨਾਂ ਦੀ ਵੀ ਦਾਗ ਦੇਣੀ ਪਏਗੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਚਾਹੇ ਜੋ ਮਰਜ਼ੀ ਹੈਗੀ ਹੈ, ਚਾਹੇ ਉਹ ਪੈਰ ਚਲਾ ਗਿਆ, ਪਰ ਮੈਂ ਸ਼ਾਦੀ ਉੱਥੇ ਹੀ ਕਰਨੀ ਹੈਗੀ ਹੈ। ਇਹ ਮਤਲਬ ਕਿ ਜਜ਼ਬਾ ਹੈ, ਕੋਈ ਘਰ ਬੈਠੇ ਜਜ਼ਬਾ ਦਿਖਾਉਂਦਾ ਤੇ ਕੋਈ ਆਪਾਂ ਕਹੀਏ ਸੈਨਾ ਦਾ ਦਿਖਾਉਂਦਾ। ਜਜ਼ਬਾ ਤੁਹਾਡੇ 'ਚ ਹੋਣਾ ਚਾਹੀਦਾ, ਤੁਸੀਂ ਹਰ ਇੱਕ ਜੰਗ ਜਿਹੜੀ ਹੈਗੀ ਹੈ ਉਹ ਜਿੱਤੋਗੇ ਤੇ ਜਿਹੜਾ ਵਾਹਿਗੁਰੂ ਆ ਤੁਹਾਡੇ ਨਾਲ ਹਰ ਕੰਮ ਵਧੀਆ ਹੀ ਕਰੇਗਾ। ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।